ਆਹ ਚਾਰ ਮਾਦੀਆਂ।
ਵੀਰ ਜੀ, ਆਹ ਚਾਰ ਮਾਦੀਆਂ ਇਹ ਫੱਤੂ ਵੀਰ ਦੀ ਛੱਤ ਤੋਂ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਫੱਤੂ ਵੀਰ ਦੀ ਛੱਤ ਤੇ ਆਏ ਆਂ ਤੇ ਇਹ ਮਾਦੀ ਹੈਗੀ ਜੇ ਜੀਰੀ, ਡਬਲ ਮੋਹਰ ਹੈਗੀ ਜੇ ਜੀ।
ਇੱਕ ਆਹ ਮੋਹਰ ਤੇ।
ਹਾਂਜੀ, ਇੱਕ ਇਹ ਮੋਹਰ ਜੇ ਤੇ ਇੱਕ ਇਹ ਪੱਲੇ ਤੇ ਲੱਗੀ ਜੇ। ਇਹ ਡਬਲ ਮੋਹਰ ਹੈਗੀ ਜੇ ਵੀਰ ਜੀ।
ਮੋਹਰ ਮਖਾ ਲੱਗੀ ਪਹਿਲਾਂ ਵੀ ਨਾ।
ਇਹ ਮਾਦੀ ਹੈਗੀ ਕਾਲ ਪੂਛੀ ਜੀ।
ਪੰਜ ਪੰਜ ਕਲੀ ਦੀ ਨਾ।
ਚਲੋ, ਇਹ ਪੱਠੀ ਹੈਗੀ ਪੰਜ ਕਲੀ ਦੀ। ਕਬੂਤਰ ਹੈਗਾ ਜੇ ਭਾਜੀ ਰੋਬਨ ਦੀ ਛੱਤ ਪਤੰਗ ਵਾਲੇ ਤੋਂ।
ਵਿੰਗਾ।
ਇਹ ਨਾ ਰੋਬਨ ਵੀਰ ਦੀ ਛੱਤ ਪਤੰਗਾਂ ਵਾਲੇ ਤੋਂ। ਇਹ ਨਾ ਬੱਚਾ ਡਬਲ ਮੋਹਰ ਹੈਗਾ ਜੇ। ਇੱਕ ਇਹਦੇ ਪੱਲੇ ਤੇ ਲੱਗੀ ਜੇ, ਦੂਜੀ ਮੋਹਰ ਇਹਦੇ ਪੂਛ ਤੇ ਲੱਗੀ ਹੋਈ ਜੇ।
ਡਬਲ ਮੋਹਰ।
ਡਬਲ ਮੋਹਰ ਬੱਚਾ ਹੈਗਾ ਜੇ। ਇਹ ਪੰਜ ਕਲੀ ਦਾ ਬੱਚਾ ਹੈਗਾ ਜੇ।
ਮਾਦੀ ਹੈ ਜੀਰੀ ਹੈ।
ਇਹ ਮਾਦੀ ਹੈਗੀ ਜੀ ਜੀਰੀ ਇਹਨਾਂ ਦੀ।
ਇਹ ਵੀਰ ਜੀ ਹੀਰੇ ਭਾਜੀ ਨਹਿਰ ਤੋਂ।
ਹੀਰਾ ਪ੍ਰਿੰਸ।
ਹੀਰਾ ਪ੍ਰਿੰਸ ਵੀਰ। ਤੇ ਇਹ ਡਬਲ ਮੋਹਰ ਕਬੂਤਰ ਹੈਗਾ ਜੀ ਇਹਨਾਂ ਦਾ ਚੀਨਾ।
ਠੀਕ ਹੈ ਜੀ, ਹਲੋ।
ਆਹ ਕਬੂਤਰ ਜੀ। ਲਾ ਮੋਹਰ।
ਲਾ ਦੇ, ਲਾ ਦੇ, ਇਸ ਤਰ੍ਹਾਂ ਲਾ ਦੇ ਜੀ। ਅੱਛਾ।
ਦੇਖ ਦੇ।
ਚਲੋ।
ਮੋਹਰ ਲਾ ਦੇ।
ਲਓ ਜੀ, ਨਿੱਕਿਆ।
ਆ ਨਿੱਕਾ ਵੀਰ ਆਪਣਾ ਮੋਹਰਾਂ ਲਾਉਣ ਡਿਆ ਜੇ।
ਲਾ ਦੇ। ਚਲ। ਠੀਕ ਹੈ।
ਜੌਂਸਰੀ।
ਜੀਰੀਆਂ। ਆ ਲਾ ਵੇ, ਲਾ ਲਾ। ਹੋਰ ਲਾ ਕੁਛ। ਪਿਛਲੇ ਵਾਰੀ ਉੱਡੀ ਯਾਰ ਦੇਖੀ, ਠੀਕ ਹੈ, ਪਿਛਲੇ ਐਤਵਾਰ ਉੱਡੀ।
ਠੀਕ।
ਹਲੋ, ਨੀਲੀਆਂ ਜੀਰੀਆਂ। ਚਲ।
ਵੀਰ ਜੀ, ਆਹ ਸੋਨੂ ਵੀਰ ਦੇ ਜਾਨਵਰ ਨੂੰ ਡਬਲ ਮੋਹਰ ਲੱਗੀ ਏ। ਵਿਖਾ ਦਿਓ ਬਾਬਾ ਜੀ ਮਾੜਾ ਜਿਹਾ। ਹਾਂ ਜੀ। ਠੀਕ ਆ ਬਾਬਾ ਜੀ।
ਆਹ ਕਬੂਤਰੀ ਹੈਗੀ ਜੀ। ਆਹ ਜਿਹੜੀ ਕਬੂਤਰੀ ਉਹ। ਠੀਕ ਹੈ।
ਘਰੇ ਬੱਚੇ ਉਹਦੇ ਹੀ ਲਵ ਵਾਲੇ ਦੇ।
ਅੱਛਾ, ਅੱਛਾ। ਆ ਵੀਰ ਜੀ, ਤਾਰ ਉਸਤਾਦ ਹੋਣਾਂ ਦੇ ਕਬੂਤਰ ਜੇ ਛੇ।
ਤਿੰਨ ਨਰ ਜੇ।
ਉਸਤਾਦ ਜੀ, ਆਹ ਚਾਰ ਮਾਦੀਆਂ ਤੇ ਇੱਕ ਬੱਚਾ ਜੇ, ਤਿੰਨ ਕਲੀ ਦਾ। ਚਾਰ ਮਾਦੀਆਂ ਜੇ ਤੇ ਇੱਕ ਬੱਚਾ ਜੇ, ਆਹ ਬੱਚਾ ਜੇ।
ਉਹਨੂੰ ਬੱਬਰ ਜੁੱਲੋ ਤੋਂ ਬੋਲ ਰਿਹਾ ਜੀ। ਇਹ ਮੇਰੇ ਅੱਠ ਕਬੂਤਰ ਜੇ, ਜਿਹੜਾ ਸੇਠੀ ਉਸਤਾਦ ਦੀ ਸ਼ੀਲਡ ਦੇ ਵਿੱਚ ਪੈ ਰਹੇ ਆ। ਉਹਨਾਂ ਚੋਂ ਸੱਤ ਪੈਣਗੇ ਸਵੇਰੇ, ਚਾਰ ਆ ਜੇ ਤੇ ਚਾਰ ਆ ਜੇ। ਠੀਕ ਹੈ ਜੀ। ਰਾਏ ਵੀ ਆਇਆ ਸੀ, ਮੋਹਰਾਂ ਲਾਤੀਆਂ ਉਹਨੇ।
ਆ ਵੀਰ ਜੀ ਸਣੀ ਮਿਸਤਰੀ ਦੇ ਕਬੂਤਰ ਜੇ, ਸ਼੍ਰੀ ਗੁਰੂ ਅਰਜਨ ਦੇਵ ਨਗਰ ਤੋਂ। ਪੰਜ ਨਰ ਜੇ ਤੇ ਇੱਕ ਮਾਦੀ ਜੇ, ਵੇਖ ਲਓ ਵੀਰ ਜੀ।
ਆ ਇੱਕ ਮਾਦੀ ਜੇ, ਆਹ ਛੇ ਨਰ ਜੇ ਉਸਤਾਦ ਜੀ। ਮੈਂ ਪ੍ਰਿੰਸ ਅਰਜਨ ਨਗਰ, ਪਾਰਟੀ ਪਿੰਕਾ ਉਸਤਾਦ ਜੀ ਰਕਸ਼ਿਆਂ ਵਾਲੇ। ਰਾਇਆ ਵੀਰ ਆਇਆ ਸੀ ਕੋਠੇ ਤੇ, ਮੋਹਰਾਂ ਲਾਤੀਆਂ ਵਾ। ਸੱਤ ਕਬੂਤਰਾਂ ਲੱਗ ਗਈਆਂ, ਕਬੂਤਰ ਛੇ ਨਰ ਜੇ ਤੇ ਇੱਕ ਮਾਦੀ ਜੇ।
ਆ ਵੀਰ ਜੀ ਅੱਠ ਕਬੂਤਰ ਜੇ, ਗਰਵਾਲੀ ਪਿੰਡ ਤੋਂ ਜਸਕਰਨ ਵੀਰ ਤੇ ਰਵੀ ਵੀਰ ਦੇ ਕਬੂਤਰ ਜੇ ਆ। ਵੇਖ ਲਓ ਉਸਤਾਦ ਜੀ ਚੰਗੀ ਤਰ੍ਹਾਂ।
ਜਿੱਥੇ ਉਸਤਾਦ ਜੀ ਕਹੋਗੇ ਉੱਥੇ ਲਾ ਦਿੰਦੇ ਹਾਂ। ਆਹ ਉਂਗਲੀ ਪਿੱਛੇ ਕਰੀ।
ਨਹੀਂ ਨਹੀਂ, ਉਂਗਲ ਥੋੜਾ ਪਿੱਛੇ ਕਰਨੀ ਮਾਮਾ। ਇੱਥੇ ਹੋ ਗਿਆ ਤੇ ਇੱਥੇ ਲਾ।
ਇੱਥੇ ਲਾ।
ਹਾਂ।
ਉਸਤਾਦ ਜੀ, ਨਰ ਜੇ ਮਾਦੀ ਏ?
ਇਹ ਨਰ, ਉਹ ਵੀ ਨਰ ਸੀ।
ਠੀਕ।
ਗੋਲਡਨ ਮੋਤੀ।
ਠੀਕ।
ਲੈ ਪ੍ਰਧਾਨ, ਲਾ ਕੇ ਇੱਕ ਮਿੰਟ, ਚੱਲ ਹੁਣ ਲਾ। ਇਹ ਕਬੂਤਰ ਨੂੰ ਮਹਿਸੂਸ ਨਾ।
ਠੀਕ।
ਲੈ ਪ੍ਰਧਾਨ।
ਹਾਂਜੀ, ਨਰ ਜੇ ਮਾਦੀ ਏ?
ਕਬੂਤਰੀ।
ਇਹ ਮਾਦੀ ਹੀ ਹੈ। ਠੀਕ।
ਲੈ ਪ੍ਰਧਾਨ, ਕਬੂਤਰੀ ਕਰਾਸ਼ਨ।
ਮਾਦੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕ੍ਰੈਸ਼ਨ ਮਾਦੀ।
ਲਾ। ਲੈ ਪ੍ਰਧਾਨ, ਇਹ ਚਿੱਟੇ ਬਾਦਲ।
ਆ ਵੀਰ ਜੀ ਪਲਾਟਾਂ ਦੇ ਵਿੱਚ ਹੀਰੋ ਉਸਤਾਦ ਹੋਣਾਂ ਦੇ ਸ਼ਾਗਿਰਦ ਕਾਕਾ ਸ਼ਾਹ ਵੀਰ, ਉਹਦੇ ਕਬੂਤਰ ਜੇ ਜਨਾਬ।
ਮੈਂ ਗੋਰੀ ਰਾਧਾ ਕ੍ਰਿਸ਼ਨ ਕਲੋਨੀਓਂ, ਰਿੰਕੂ ਉਸਤਾਦ ਦਾ ਚੇਲਾ। ਇਹਨਾਂ ਵਿੱਚ ਹੈਗੇ ਜੇ ਦੋ ਬੱਚੇ ਤੇ ਦੋ ਮਾਦੀਆਂ ਤੇ ਤਿੰਨ ਕਬੂਤਰ।
ਆ ਵੀਰ ਜੀ ਕਾਲੇ ਉਸਤਾਦ ਜੀ ਪਲਾਟਾਂ ਵਾਲਿਆਂ ਦੇ ਕਬੂਤਰ ਜੇ।
ਆ ਵੀਰ ਜੀ ਟੋਨੀ ਬਾਬਾ ਜੀ ਦਾ ਕਬੂਤਰ ਜੇ, ਇੱਕ ਨਰ ਜੇ।
ਇੱਕ ਮਿੰਟ ਠਹਿਰ ਜਾ, ਇੱਕ ਮਾਦੀ ਨੂੰ ਹੋਰ ਲਾ ਦੇ, ਨੌ ਕਰ ਲਾ, ਸੱਤਾਂ ਨੂੰ ਲਾ ਦਾਂਗੇ, ਦੋ ਕੱਢ ਦਾਂਗੇ।
ਇੱਕ ਨਰ ਜੇ ਤੇ ਸੱਤ ਕਬੂਤਰ ਜੇ।
ਰੱਖਦੀ ਵੀਰੇ ਮੋਹਰ ਮਾੜੀ ਜਿਹੀ ਉੱਤੇ।
ਵੀਰ ਜੀ, ਆਹ ਨੌਵੀਂ ਜੇ।
ਵੀਰ ਜੀ, ਆਹ ਬੰਟੀ ਵੀਰ ਦੀ ਛੱਤ ਤੇ ਮੋਹਰਾਂ ਲੱਗੀਆਂ ਅੱਠਾਂ ਕਬੂਤਰਾਂ ਨੂੰ। ਆ ਵੇਖ ਲਓ ਕਬੂਤਰ।
ਇਹ ਵੀਰ ਜੀ ਸਾਡੇ ਬੜੇ ਸਤਿਕਾਰਯੋਗ, ਸਾਡੇ ਵੱਡੇ ਉਸਤਾਦ ਪਾਲਾ ਜੀ ਨਹਿਰ ਵਾਲੇ, ਉਹਨਾਂ ਦੇ ਕਬੂਤਰ ਜੇ। ਇਹਨਾਂ ਦੇ ਚਾਰ ਕਬੂਤਰ ਜੇ ਤੇ ਦੋ ਪੱਠੀਆਂ ਜੇ ਪੰਜ ਪੰਜ ਕਲੀ ਦੀਆਂ ਤੇ ਇੱਕ ਤਿੰਨ ਤਿੰਨ ਕਲੀ ਦਾ ਬੱਚਾ ਜੇ।
ਥੱਲੇ ਰੱਖੋ।
ਇਹ ਪਿਛਲੀ ਸ਼ੀਲਡ 'ਚ ਵੀ ਉੱਡਿਆ। ਲਾਓ ਮੋਹਰ। ਮਾਦੀ ਕਿ ਨਰ ਆ?
ਮਾਦੀ।
ਠੀਕ, ਠੀਕ। ਧਿਆਨ ਨਾਲ ਵੇਖ ਕੇ ਪੈਰ ਪੂਰ 'ਚ। ਮਾਦੀ ਵੀ?
ਕਬੂਤਰ।
ਕਬੂਤਰ ਹੈ, ਠੀਕ ਹੈ। ਲਾਓ ਮੋਹਰ।
ਲੱਗੀ ਵੇਖਿਓ।
ਲੱਗੀ, ਲੱਗੀ, ਲੱਗੀ। ਬਸ ਠੀਕ ਆ।
ਦੁਕਾਨ ਤੇ ਆਪਾਂ ਖਲੋਤੇ ਹਾਂ ਜਾ ਕੇ।
ਹਾਂਜੀ, ਹਾਂਜੀ।
5 ਮਿੰਟ ਉੱਥੇ ਵੇਖ ਕੇ ਆਏ ਹਾਂ।
ਹਾਂਜੀ, ਤੇ ਮੈਂ ਘਰੇ ਸੀ, ਫਿਰ ਆ ਗਿਆ ਦਾਣਾ ਆ ਮਾਦੀ ਕੀ।
ਠੀਕ, ਠੀਕ।
ਉੱਡਿਆ ਆਏਗੀ।
ਵਿਖਾ ਦਿਓ ਇੱਕ ਵਾਰੀ ਪੂਰਾ ਕਬੂਤਰ, ਠੀਕ ਹੈ। ਠੀਕ ਹੈ ਕੋਈ। ਇਹ ਮਾਦੀ ਕਿ ਨਰ ਆ? ਮਾਦੀ। ਮਾਦੀ ਜੀ?
ਹਾਂਜੀ।
ਇਹ ਵੀਰ ਜੀ ਦੀਪੂ ਵੀਰ ਹੈਗਾ ਜੀ, ਸੋਨੂ ਉਸਤਾਦ ਹੋਣੀ ਪਹਿਲਵਾਨ, ਉਹਨਾਂ ਦੇ ਸ਼ਾਗਿਰਦ ਨੇ ਤੇ ਇਹ ਇਹਨਾਂ ਦੇ ਕਬੂਤਰ ਨੇ। ਸੱਤ ਕਬੂਤਰਾਂ ਨੂੰ ਮੋਹਰ ਲਵਾਈ ਇਹਨਾਂ ਨੇ। ਤੇ ਆਹ ਬੱਚੇ ਨੂੰ ਲਵਾਣੀ ਜੇ? ਲਵਾ ਲਓ ਫਿਰ, ਇੱਕ ਵੱਧ ਲਵਾ ਲਓ, ਕੋਈ ਨਹੀਂ, ਅੱਠਾਂ ਨੂੰ ਲਵਾ ਲਓ। ਫੜੋ ਬੱਚਾ। ਬੱਚਾ ਕਿੰਨੇ ਕਲੀ ਦਾ ਵਿਖਾ ਦਿਓ।
ਵਿਖਾ ਦਿਓ।
ਤਿੰਨ ਤੇ ਤਿੰਨ ਛੇ ਤੇ ਇੱਕ ਸੱਤ। ਤਿੰਨ ਕਲੀ ਦਾ ਬੱਚਾ ਜੀ।
ਬੱਚਾ ਹੈਗਾ ਜੀ। ਆਪੂ ਵਾਲੀ ਸ਼ੀਲਡ ਛੋੜ ਦੇਣਾ ਉਹਨੇ ਸਾਡੀ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਉਸਤਾਦ ਜੀ, ਇਹ ਨਰ ਜੀ ਕਿ ਮਾਦੀ?
ਨਰ, ਨਰ। ਇਹ ਸਾਰੇ ਨਰ।
ਉਸਤਾਦ ਜੀ, ਇਹ ਦੋ ਪਰ ਦਾ ਬੱਚਾ ਹੈਗਾ ਜੀ, ਉਸਤਾਦ ਸੋਨੂ ਪਹਿਲਵਾਨ ਹੋਣਾਂ ਦਾ, ਦੋ ਕਲੀ ਦਾ ਬੱਚਾ ਜੀ।
ਛੇਵੀਂ ਮਾਦੀ।
ਉਹ ਕਿੱਥੋਂ ਆਣੇ ਤੇਰੇ?
ਉਸਤਾਦ ਜੀ, ਇਹ ਅੱਠਵੀਂ ਹੈ ਮਾਦੀ, ਅੱਠਵੀਂ। ਉਹ ਗਲਤੀ ਨਾਲ ਛੇਵੀਂ ਕਹਿਤਾ ਸੀ, ਉਹ ਵੀ ਸੱਤਵੀਂ ਜੇ ਤੇ ਇਹ ਅੱਠਵੀਂ। ਉਸਤਾਦ ਸੋਨੂ ਪਹਿਲਵਾਨ ਹੋਣੀ।
ਆਹ ਵੀਰ ਜੀ ਆਪਣੀਆਂ ਪੰਜ ਮਾਦੀਆਂ ਜੀ ਤੇ ਆਹ ਚਾਰ ਨਰ ਜੀ। ਨੌਆਂ ਨੂੰ ਮੋਹਰਾਂ ਲਵਾਈਆਂ, ਸਵੇਰੇ ਜਿਹੜੇ ਸੱਤ ਉਡਾਵਾਂਗੇ ਉਹਦੀ ਵੀਡੀਓ ਪਾ ਦਾਂਗੇ।
ਵੀਰ ਜੀ, ਆ ਸੋਨੂ ਵੀਰ ਦਾਣਾ ਮੰਡੀ ਵਾਲੇ ਦੇ ਕਬੂਤਰ ਜੇ। ਇਹਨਾਂ ਦੇ ਤਿੰਨ ਮਾਦੀਆਂ ਤੇ ਪੰਜ ਨਰ ਜੇ। ਅੱਠਾਂ ਕਬੂਤਰਾਂ ਨੂੰ ਮੋਹਰ ਲੱਗੀ ਜੇ।
ਸਤਿ ਸ਼੍ਰੀ ਅਕਾਲ ਜੀ ਮੇਰਾ ਸਾਰੇ ਉਸਤਾਦਾਂ ਨੂੰ। ਇਹ ਜੀ ਪਿੰਕੇ ਉਸਤਾਦ ਰਿਕਸ਼ਿਆਂ ਵਾਲੇ ਛੱਤ ਤੋਂ ਅੱਠ ਜਾਨਵਰਾਂ ਨੂੰ ਮੋਹਰਾਂ ਲੱਗੀਆਂ ਜੇ। ਇਹਨਾਂ 'ਚ ਇੱਕ ਬੱਚਾ ਜੇ ਤਿੰਨ ਤਿੰਨ ਕਲੀ ਦਾ, ਠੀਕ ਹੈ ਜੀ, ਬਾਕੀ ਸੱਤ ਨਰ ਹੈਗੇ ਜੇ।
ਵੀਰ ਜੀ, ਆਹ ਜੱਟ ਵੀਰ ਹੈਗੇ ਗੋਲਡੀ ਭਾਜੀ, ਸ਼ੀਨਾ ਗਰੁੱਪ ਤੋਂ। ਇਹਨਾਂ ਦੇ ਕਬੂਤਰ ਜੀ। ਦੂਜਾ ਕਬੂਤਰੀ ਕਬੂਤਰ ਜੀ?
ਕਬੂਤਰ ਨਰ ਏ ਭਾਜੀ।
ਠੀਕ।
2 ਮਿੰਟ ਰੁਕ ਜਾ, ਮੈਂ ਮੋਹਰਾਂ ਲਵਾਉਣ ਦੇ ਵੇਟ ਕਰਦਾ।
ਇੱਧਰ ਇੱਥੇ।
ਲਾਓ ਮੋਹਰ ਲਾਓ। ਇਹ ਰੱਖੀ ਰੱਖਿਓ।
ਬੋਲਣਾ।
ਠੀਕ। ਵੀਰ ਜੀ, ਆਹ ਗੋਲਡੀ ਭਾਈ ਦੇ ਕਬੂਤਰ, ਪੰਜ ਮਾਦੀਆਂ ਤੇ ਤਿੰਨ ਥੱਲੇ ਨਰ, ਉਹਨਾਂ ਨੂੰ ਮੋਹਰ ਲਵਾ ਲਈ ਇਹਨਾਂ ਨੇ। ਇੱਕ ਸਵੇਰੇ ਬਾਹਰ ਕਰ ਦੇਣਗੇ। ਅੱਠ ਕਬੂਤਰਾਂ ਨੂੰ ਮੋਹਰ ਲਵਾਈ ਏ।